ਗੁੱਡ ਈਵਨਿੰਗ ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਔਰ ਆਪਾਂ ਜਿਹੜਾ ਭਾਰਤੀ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ ਚੈਪਟਰ ਕੀਤਾ ਸੀ ਪੋਲੀਟੀਕਲ ਸਾਇੰਸ ਦਾ, ਤਾਂ ਅੱਜ ਆਪਾਂ ਉਸ ਦੇ ਨਾਲ ਰਿਲੇਟਡ ਜਿਹੜੇ 50 ਮੋਸਟ ਇੰਪੋਰਟੈਂਟ ਕੁਐਸਚਨ ਆ ਜਿਹੜੇ, ਉਹ ਕਰਾਂਗੇ। ਔਰ ਜਿਹੜੇ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਆਏ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਔਰ ਤਾਂ ਜੋ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਔਰ ਜਿਹੜੇ ਅੱਜ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਆ, ਤਾਂ ਉਹ ਆਪਣੇ ਇਸ ਚੈਨਲ ਨੂੰ ਜਿਹੜਾ ਜੇ ਪਿਛਲੀਆਂ ਵੀਡੀਓ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਆ। ਮੈਂ ਥਿਊਰੀ ਲੈਕਚਰ ਵੀ ਕਰਾਏ ਹੋਏ ਆ। ਤਾਂ ਆਪਾਂ ਅੱਜ ਇਸ ਦੇ ਨਾਲ ਰਿਲੇਟਡ ਜਿਹੜੇ 50 ਮੋਸਟ ਇੰਪੋਰਟੈਂਟ ਕੁਐਸਚਨ ਕਰਾਂਗੇ। ਔਰ ਜੇ ਤੁਹਾਨੂੰ ਆਪਣੀ ਕਲਾਸ ਵਧੀਆ ਲੱਗੇ ਤਾਂ ਲਾਸਟ ਦੇ ਵਿੱਚ ਜਾ ਕੇ ਤੁਸੀਂ ਇਹਨੂੰ ਲਾਈਕ ਜ਼ਰੂਰ ਕਰ ਦੇਣਾ ਔਰ ਆਪਣੇ ਵੱਧ ਤੋਂ ਵੱਧ ਜਿਹੜੇ ਦੋਸਤ ਮਿੱਤਰ ਉਹਨਾਂ ਤੱਕ ਸੈਂਡ ਕਰ ਦੇਣਾ। ਤਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਸਭ ਤੋਂ ਪਹਿਲਾ ਕੁਐਸਚਨ, ਭਾਰਤੀ ਸੰਵਿਧਾਨ ਨੂੰ ਕਿਹੜੀ ਤਰੀਕ ਨੂੰ ਅਪਣਾਇਆ ਗਿਆ? ਤਾਂ ਦੇਖੋ, ਹੁਣ ਵਰਡਿੰਗ ਚੇਂਜ ਕੀਤੀ ਹੋਈ ਆ, ਹੈ ਬਿਲਕੁਲ ਸਿੰਪਲ ਆ। ਅਪਣਾਇਆ ਗਿਆ ਮਤਲਬ ਅਡੋਪਟ ਕੀਤਾ ਗਿਆ, ਜਾਂ ਕਈ ਵਾਰ ਇਹ ਵੀ ਲਿਖ ਦਿੱਤਾ ਜਾਂਦਾ ਪ੍ਰਭਾਵ ਦੇ ਵਿੱਚ ਲਿਆਂਦਾ ਗਿਆ। ਤਾਂ ਇਹਦਾ ਮਤਲਬ ਕੀ ਹੈ? ਤਾਂ ਇਹਦੇ ਹੁਣ ਦੋ ਆਨਸਰ ਆਪਾਂ ਨੂੰ ਡਾਊਟ ਦੇ ਵਿੱਚ ਆਊਗਾ ਵੀ 26 ਜਨਵਰੀ 1949 ਆਊਗਾ ਜਾਂ 26 ਜਨਵਰੀ 1950 ਆਊਗਾ। ਤਾਂ ਦੇਖੋ, 26 ਜਨਵਰੀ 1950 ਨੂੰ ਤਾਂ ਸਾਡਾ ਸੰਵਿਧਾਨ ਲਾਗੂ ਹੋਇਆ ਸੀਗਾ, ਤਾਂ ਇਹ ਤਾਂ ਇਹਦਾ ਆਨਸਰ ਹੋ ਹੀ ਨਹੀਂ ਸਕਦਾ। ਇਹ ਤਾਂ ਇੱਕ ਆਨਸਰ ਆਪਣੇ ਕੋਲ ਕੱਟਿਆ ਗਿਆ ਤੇ ਆਪਣੇ ਕੋਲੇ ਰਹਿ ਗਿਆ 15 ਅਗਸਤ 1947, ਇਸ ਦਿਨ ਅਸੀਂ ਆਜ਼ਾਦ ਹੋਏ ਸੀ, ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ। ਤਾਂ ਆਪਣਾ ਜਿਹੜਾ ਰਾਈਟ ਆਨਸਰ ਬਣੂਗਾ, ਉਹ ਬਣੂਗਾ ਬੀ ਆਨਸਰ, 26 ਨਵੰਬਰ 1949। ਤਾਂ ਬੀ ਆਪਣਾ ਜਿਹੜਾ ਰਾਈਟ ਆਨਸਰ ਬਣੂਗਾ ਇਹਦਾ। ਇਸੇ ਦਿਨ ਜਿਹੜਾ ਸਾਡਾ ਸੰਵਿਧਾਨ ਬਣ ਕੇ ਤਿਆਰ ਹੋ ਗਿਆ ਸੀ ਔਰ ਫਿਰ ਇਹਨੂੰ ਅਪਣਾਇਆ ਗਿਆ ਸੀ ਜਾਂ ਇਹਨੂੰ ਪ੍ਰਭਾਵ ਦੇ ਵਿੱਚ ਲਿਆਂਦਾ ਗਿਆ ਸੀ। ਕਈ ਵਾਰ ਇਹ ਵੀ ਲਿਖ ਦਿੰਦੇ ਆ ਔਰ ਕਈ ਵਾਰ ਅਡੋਪਟ ਕੀਤਾ ਗਿਆ, ਇਹ ਵੀ ਲਿਖ ਦਿੰਦੇ ਆ। ਤਾਂ ਵਰਡਿੰਗ ਦੇ ਵਿੱਚ ਹੇਰ ਫੇਰ ਹੁੰਦੀ ਆ, ਹੋਰ ਕੁਝ ਵੀ ਨਹੀਂ। ਔਰ 26 ਜਨਵਰੀ 1950 ਨੂੰ ਤਾਂ ਸਾਡਾ ਸੰਵਿਧਾਨ ਲਾਗੂ ਹੋ ਗਿਆ ਸੀਗਾ। ਦੁਨੀਆ ਦਾ ਸਭ ਤੋਂ ਲੰਬਾ ਲਿਖਤੀ ਸੰਵਿਧਾਨ ਕਿਹੜਾ ਹੈ? ਅਮਰੀਕਾ ਦਾ, ਬ੍ਰਿਟੇਨ ਦਾ, ਭਾਰਤ ਦਾ ਜਾਂ ਕੈਨੇਡਾ ਦਾ? ਤਾਂ ਜੇ ਆਪਾਂ ਸਭ ਤੋਂ ਲੰਬੇ ਸੰਵਿਧਾਨ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜਾ ਲੰਬਾ ਸੰਵਿਧਾਨ ਹੈ, ਉਹ ਸਾਡੇ ਭਾਰਤ ਦਾ ਹੀ ਹੈ। ਤਾਂ ਆਪਣਾ ਰਾਈਟ ਆਨਸਰ ਕੀ ਆ ਜਾਊਗਾ? ਸੀ, ਕਿਉਂਕਿ ਇਸ ਦੇ ਵਿੱਚ ਮੂਲ ਸੰਵਿਧਾਨ ਦੇ 22 ਭਾਗ ਸੀ, ਹੁਣ ਇਸ ਦੇ 25 ਭਾਗ ਆ। ਤਾਂ ਜੇ ਆਪਾਂ ਇਸ ਦੇ ਆਰਟੀਕਲ ਦੀ ਗੱਲ ਕਰੀਏ ਤਾਂ ਸਟਾਰਟਿੰਗ 'ਚ ਇਹਦੇ 'ਚ 395 ਆਰਟੀਕਲ ਸੀਗੇ, ਐਟ ਪ੍ਰੈਜ਼ੈਂਟ 470 ਤੋਂ ਪਲੱਸ ਹੋ ਚੁੱਕੇ ਆ। ਔਰ ਜਿਹੜੇ ਸ਼ਡਿਊਲ ਆ, ਉਸ ਟਾਈਮ 8 ਸੀਗੀਆਂ, ਤਾਂ ਐਟ ਪ੍ਰੈਜ਼ੈਂਟ ਜਿਹੜੇ ਆ 12 ਹੋ ਚੁੱਕੀਆਂ। ਤਾਂ ਚੱਲਦੇ ਆਪਣੇ ਨੈਕਸਟ ਕੁਐਸਚਨ ਦੇ ਵੱਲ। ਭਾਰਤੀ ਸੰਵਿਧਾਨ ਦੀ ਪ੍ਰਕਿਰਤੀ ਕਿਹੋ ਜਿਹੀ ਆ, ਮਤਲਬ ਨੇਚਰ ਕਿਹੋ ਜਿਹਾ ਭਾਰਤੀ ਸੰਵਿਧਾਨ ਦਾ? ਫੈਡਰਲ ਹੈ, ਇਕਾਤਮਕ ਹੈ, ਸੰਘਾਤਮਕ ਅਤੇ ਇਕਾਤਮਕਤਾ ਦਾ ਸੁਮੇਲ ਹੈ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈ? ਤਾਂ ਦੇਖੋ, ਆਪਾਂ ਨੂੰ ਪ੍ਰਕਿਰਤੀ ਪੁੱਛਿਆ, ਤਾਂ ਭਾਰਤੀ ਸੰਵਿਧਾਨ ਜਿਹੜਾ ਹੈ ਕੁਆਸੀ ਫੈਡਰਲ ਆ। ਕੁਆਸੀ ਫੈਡਰਲ ਦਾ ਮਤਲਬ ਕੀ ਹੈ? ਸੰਘਾਤਮਕ ਵੀ ਹੈ ਔਰ ਇਕਾਤਮਕਤਾ ਵੱਲ ਵੀ ਝੁਕਿਆ ਹੋਇਆ ਹੈ। ਹੁਣ ਪਹਿਲਾਂ ਸਾਨੂੰ ਫੈਡਰਲ ਦਾ ਮਤਲਬ ਪਤਾ ਹੋਣਾ ਚਾਹੀਦਾ। ਫੈਡਰਲ ਦਾ ਮਤਲਬ ਹੁੰਦਾ ਜਿਹੜਾ ਪਾਵਰਾਂ ਦੀ ਵੰਡ ਕੀਤੀ ਹੋਈ ਹੈ। ਤਾਂ ਫੈਡਰਲ ਤਾਂ ਹੈ, ਪਰ ਕੀ ਹੈ? ਕੁਆਸੀ ਫੈਡਰਲ ਆ, ਮਤਲਬ ਸੰਘਾਤਮਕ ਅਤੇ ਇਕਾਤਮਕਤਾ ਦਾ ਸੁਮੇਲ ਆ ਦੋਨਾਂ ਦੇ ਵਿੱਚ। ਫੈਡਰਲ ਦਾ ਮਤਲਬ ਹੁੰਦਾ ਕੇਂਦਰ ਤੇ ਰਾਜ ਸਰਕਾਰਾਂ ਦੇ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਗਈ ਹੈ, ਤਾਂ ਉਹਨੂੰ ਅਸੀਂ ਫੈਡਰਲ ਸਿਸਟਮ ਬੋਲਦੇ ਹਾਂ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ।
Quasi federal. Next question ਹੈ, ਭਾਰਤੀ ਸੰਵਿਧਾਨ ਵਿੱਚ ਫੰਡਾਮੈਂਟਲ ਰਾਈਟ ਕਿਸ ਦੇਸ਼ ਦੇ ਸੰਵਿਧਾਨ ਤੋਂ ਲਏ ਗਏ ਹਨ? ਅਮਰੀਕਾ, ਬ੍ਰਿਟੇਨ, ਇੰਗਲੈਂਡ, ਆਇਰਲੈਂਡ। ਤਾਂ ਇਹ ਅਸੀਂ ਅਮਰੀਕਾ ਤੋਂ ਲਏ ਆ। ਔਰ ਜਿਹੜੇ ਫੰਡਾਮੈਂਟਲ ਰਾਈਟ ਆ, ਭਾਰਤੀ ਸੰਵਿਧਾਨ ਦੇ ਭਾਗ ਨੰਬਰ 3 ਦੇ ਵਿੱਚ ਆ, ਆਰਟੀਕਲ ਨੰਬਰ 12 ਤੋਂ ਲੈ ਕੇ 35 ਤੱਕ ਆ। ਤਾਂ ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ ਹੈ। 12 ਤੋਂ 35 ਤੱਕ ਹੈ ਔਰ ਭਾਗ ਨੰਬਰ 3 ਦੇ ਵਿੱਚ ਹੈ। ਔਰ ਇਹ ਜਿਹੜੇ ਅਸੀਂ USA ਤੋਂ ਅਡੋਪਟ ਕੀਤੇ ਆ। ਤੇ ਇਹਨਾਂ ਦੀ ਜਿਹੜੀ ਕੁੱਲ ਗਿਣਤੀ ਆ ਮੌਲਿਕ ਅਧਿਕਾਰਾਂ ਦੀ, ਉਹ 6 ਆ। ਪਹਿਲਾਂ ਇਹ 7 ਹੋਇਆ ਕਰਦੇ ਸੀ, ਬਾਅਦ ਚ 44 ਅਮੈਂਡਮੈਂਟ ਜਦੋਂ ਹੋਈ ਸੀ 1978 ਦੇ ਵਿੱਚ, 1978 ਦੇ ਵਿੱਚ, ਤਾਂ ਉਸ ਤੋਂ ਬਾਅਦ ਜਿਹੜਾ ਸੰਪਤੀ ਦਾ ਅਧਿਕਾਰ ਆ, ਉਸ ਨੂੰ ਇਸ ਫੰਡਾਮੈਂਟਲ ਰਾਈਟ ਦੇ ਵਿੱਚੋਂ ਬਾਹਰ ਕੱਢ ਕੇ ਇੱਕ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ ਸੀ। ਇਸ ਟਾਈਮ ਉਹ ਇੱਕ ਕਾਨੂੰਨੀ ਅਧਿਕਾਰ ਆ, ਆਰਟੀਕਲ ਨੰਬਰ 300 ਏ ਦੇ ਵਿੱਚ ਆ। ਤਾਂ ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ, Directive Principle of State Policy, ਜਿਹਨੂੰ ਅਸੀਂ DPSP ਵੀ ਬੋਲ ਦਿੰਦੇ ਹਾਂ, ਕਿਹੜੇ ਦੇਸ਼ ਤੋਂ ਲਏ ਆ? ਅਮਰੀਕਾ ਤੋਂ, ਆਇਰਲੈਂਡ ਤੋਂ, ਜਰਮਨੀ ਤੋਂ, ਆਸਟ੍ਰੇਲੀਆ ਤੋਂ। ਤਾਂ ਇਹ ਭਾਰਤੀ ਸੰਵਿਧਾਨ ਦੇ ਭਾਗ ਨੰਬਰ 4 ਦੇ ਵਿੱਚ ਹੈ ਔਰ ਆਰਟੀਕਲ ਨੰਬਰ 36 ਤੋਂ 51 ਤੱਕ ਹੈ, 36 ਤੋਂ ਲੈ ਕੇ 51 ਤੱਕ ਹੈ। ਔਰ ਜਿਹੜੇ ਇਹ ਅਸੀਂ ਨੀਤੀ ਨਿਰਦੇਸ਼ਕ ਸਿਧਾਂਤ ਲਏ ਆ, ਤਾਂ ਇਹ ਅਸੀਂ ਅਡੋਪਟ ਕੀਤੇ ਆ ਆਇਰਲੈਂਡ ਤੋਂ। ਤਾਂ ਸਾਡਾ ਰਾਈਟ ਆਨਸਰ ਬਣ ਜਾਊਗਾ ਬੀ। ਤਾਂ ਆਇਰਲੈਂਡ ਨੇ ਇਹ ਸਪੇਨ ਤੋਂ ਅਡੋਪਟ ਕੀਤੇ ਸੀਗੇ, ਤਾਂ ਇਹ ਵੀ ਆਪਾਂ ਨੂੰ ਯਾਦ ਹੋਣਾ ਚਾਹੀਦਾ ਹੈ। ਨੈਕਸਟ ਕੁਐਸਚਨ ਹੈ, ਸੰਸਦੀ ਪ੍ਰਣਾਲੀ ਭਾਰਤੀ ਸੰਵਿਧਾਨ ਵਿੱਚ ਕਿਹੜੇ ਦੇਸ਼ ਤੋਂ ਲਈ ਹੈ? Parliamentary system, France, Britain, Canada. ਤਾਂ ਜਿਹੜੀ ਪਾਰਲੀਮੈਂਟਰੀ ਸਿਸਟਮ ਹੈ, ਸੰਸਦੀ ਜਿਹੜੀ ਪ੍ਰਣਾਲੀ ਹੈ, ਇਹ ਅਸੀਂ ਬ੍ਰਿਟੇਨ ਤੋਂ ਅਡੋਪਟ ਕੀਤੀ ਹੈ। ਤਾਂ ਸਾਡਾ ਰਾਈਟ ਆਨਸਰ ਕੀ ਬਣ ਜਾਊਗਾ? ਬੀ ਬਣ ਜਾਊਗਾ। ਤਾਂ ਇੱਕ ਮੈਂ ਇਹਦੀ ਟ੍ਰਿਕ ਵੀ ਕਰਾਈ ਸੀ ਵੀ ਸੰਸਦੀ ਜਿਹੜੀ ਹੈ ਪ੍ਰਣਾਲੀ ਕੀਹਤੋਂ ਕੀਹਤੋਂ ਲਈ ਗਈ, ਉਹਦੇ 'ਚ ਕਿਹੜੇ ਕਿਹੜੇ ਮੋਸਟ ਇੰਪੋਰਟੈਂਟ ਆ ਇਹਦੇ ਨਾਲ ਜਿਹੜੇ ਰਿਲੇਟਡ ਪਾਰਲੀਮੈਂਟ ਨਾਲ ਆਰਟੀਕਲ ਆ, ਜਿਵੇਂ 79, 70, 80, 81। ਤਾਂ ਮੈਂ ਇੱਕ ਟ੍ਰਿਕ ਦੇ ਮਾਧਿਅਮ ਰਾਹੀਂ ਕਰਾਏ ਹੋਏ ਆ। 79 ਦੇ ਵਿੱਚ ਜਿਹੜਾ ਹੈ ਪਾਰਲੀਮੈਂਟਰੀ ਸਿਸਟਮ ਦਾ ਵਰਣਨ ਕੀਤਾ ਗਿਆ ਹੈ ਔਰ 80 ਦੇ ਵਿੱਚ ਜਿਹੜਾ ਹੈ ਉਹ ਰਾਜਿਆ ਸਭਾ ਦਾ ਔਰ 81 ਦੇ ਵਿੱਚ ਲੋਕ ਸਭਾ ਦਾ ਵਰਣਨ ਕੀਤਾ ਗਿਆ। ਸੰਵਿਧਾਨ ਵਿੱਚ ਸਮਾਜਵਾਦੀ, ਧਰਮ ਨਿਰਪੱਖ, ਅਖੰਡਤਾ ਸ਼ਬਦ ਕਿਸ ਸੋਧ ਰਾਹੀਂ ਜੋੜੇ ਗਏ ਆ? ਤਾਂ ਇਹ ਪਹਿਲਾਂ ਭਾਰਤ ਦੇ ਸੰਵਿਧਾਨ ਦੇ ਵਿੱਚ ਨਹੀਂ ਸੀਗੇ। ਸਮਾਜਵਾਦੀ, ਜਿਹਨੂੰ ਅਸੀਂ ਸੋਸ਼ਲਿਜ਼ਮ ਕਹਿੰਦੇ ਹਾਂ, ਧਰਮ ਨਿਰਪੱਖ, ਜਿਹਨੂੰ ਅਸੀਂ ਸੈਕੂਲਰਿਜ਼ਮ ਬੋਲਦੇ ਹਾਂ, ਇੰਟੀਗ੍ਰਿਟੀ ਮਤਲਬ ਜਿਹਨੂੰ ਅਸੀਂ ਅਖੰਡਤਾ ਬੋਲਦੇ ਹਾਂ। ਤਾਂ ਇਹ 42 ਅਮੈਂਡਮੈਂਟ ਹੋਈ ਸੀ ਜਦੋਂ 1976 ਦੇ ਵਿੱਚ, 1976 ਦੇ ਵਿੱਚ ਹੋਈ ਸੀਗੀ, ਤਾਂ ਜਿਹਨੂੰ ਲਘੂ ਸੰਵਿਧਾਨ ਬੋਲਿਆ ਸੀ ਅਸੀਂ, 42 ਅਮੈਂਡਮੈਂਟ, ਤਾਂ ਉਸ ਦੇ ਦੁਆਰਾ ਇਹ ਸ਼ਬਦ ਜਿਹੜੇ ਆ ਭਾਰਤੀ ਸੰਵਿਧਾਨ ਦੇ ਵਿੱਚ ਐਡ ਕੀਤੇ ਗਏ ਸੀ। ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ, ਪ੍ਰੈਂਬਲ ਕਿਸ ਤੋਂ ਪ੍ਰਭਾਵਿਤ ਹੈ? ਤਾਂ ਜਿਹੜੇ ਹੈ ਪ੍ਰੈਂਬਲ ਹੈ, ਇਸ ਨੂੰ ਭਾਰਤੀ ਸੰਵਿਧਾਨ ਦੀ ਕੁੰਜੀ ਬੋਲਿਆ ਜਾਂਦਾ ਹੈ। ਕੇ ਐਮ ਮੁਨਸ਼ੀ ਨੇ ਕਿਹਾ ਸੀ ਇਹ ਭਾਰਤੀ ਸੰਵਿਧਾਨ ਦੀ ਕੁੰਜੀ ਹੈ।
ਇਹਨਾਂ ਤੋਂ ਬਗੈਰ ਅਸੀਂ ਜਿਹੜਾ ਸੰਵਿਧਾਨ ਉਹਨੂੰ ਸਮਝ ਹੀ ਨਹੀਂ ਸਕਦੇ। ਤਾਂ ਇਹ ਅਸੀਂ ਕਿੱਥੋਂ ਲਿੱਤਾ ਇਸ ਕਨਸੈਪਟ? ਅਮਰੀਕਾ ਤੋਂ, ਆਇਰਲੈਂਡ ਤੋਂ, ਆਸਟ੍ਰੇਲੀਆ ਤੋਂ ਜਾਂ ਬ੍ਰਿਟੇਨ ਤੋਂ? ਤਾਂ ਦੇਖੋ, ਜਿਹੜੀ ਪ੍ਰਸਤਾਵਨਾ ਹੈ, ਤਾਂ ਪ੍ਰਸਤਾਵਨਾ ਦਾ ਕਨਸੈਪਟ ਅਸੀਂ ਲਿਆ ਅਮਰੀਕਾ ਤੋਂ। ਆਪਣਾ ਰਾਈਟ ਆਨਸਰ ਬਣ ਜਾਊਗਾ ਏ। ਪਰ ਜੇ ਆਪਾਂ ਨੂੰ ਪੁੱਛਦੇ ਵੀ ਇਹਦੀ ਭਾਸ਼ਾ ਕਿੱਥੋਂ ਲਈ ਹੈ, ਤਾਂ ਭਾਸ਼ਾ ਅਸੀਂ ਆਸਟ੍ਰੇਲੀਆ ਤੋਂ ਅਡੋਪਟ ਕੀਤੀ ਹੈ। ਨੈਕਸਟ ਕੁਐਸਚਨ ਹੈ, ਭਾਰਤ ਵਿੱਚ ਕਿਹੜੀ ਨਾਗਰਿਕਤਾ ਹੈ? ਦੋਹਰੀ, ਇਕਹਿਰੀ ਜਾਂ ਫਿਰ ਇਹਨਾਂ ਵਿੱਚੋਂ ਕੋਈ ਵੀ ਨਹੀਂ? ਤਾਂ ਜਿਹੜੀ ਭਾਰਤ ਦੇ ਵਿੱਚ ਨਾਗਰਿਕਤਾ ਹੈ, ਤਾਂ ਉਹ ਇਕਹਿਰੀ ਨਾਗਰਿਕਤਾ ਹੈ। ਅਸੀਂ ਇਕੱਲੇ ਭਾਰਤ ਦੇ ਹੀ ਨਾਗਰਿਕ ਹਾਂ। ਇਹ ਨਹੀਂ ਵੀ ਅਸੀਂ ਜਿਵੇਂ ਅਮਰੀਕਾ ਦੇ ਵਿੱਚ ਹੁੰਦਾ ਵੀ ਸਟੇਟਾਂ ਦੇ ਅਲੱਗ ਨਾਗਰਿਕ ਹੋਵਾਂਗੇ ਅਤੇ ਦੇਸ਼ ਦੇ ਅਲੱਗ ਹੋਵਾਂਗੇ। ਤਾਂ ਸਾਡੇ ਕੀ ਆ? ਇਕਹਿਰੀ ਨਾਗਰਿਕਤਾ ਹੈ। ਸਾਡਾ ਰਾਈਟ ਆਨਸਰ ਕੀ ਬਣ ਜੂਗਾ? B answer. ਤਾਂ ਨੈਕਸਟ ਕੁਐਸਚਨ 'ਤੇ ਚੱਲਦੇ ਹਾਂ ਆਪਾਂ। ਨੈਕਸਟ ਕੁਐਸਚਨ ਹੈ, ਭਾਰਤੀ ਸੰਵਿਧਾਨ ਵਿੱਚ ਕਿੰਨੇ ਆਰਟੀਕਲ ਹਨ? ਤਾਂ ਆਪਾਂ ਨੂੰ ਭਾਰਤੀ ਸੰਵਿਧਾਨ ਦੇ ਟੋਟਲ ਆਰਟੀਕਲ ਪੁੱਛਿਆ ਗਿਆ ਹੈ ਵੀ ਕਿੰਨੇ ਆ, ਜਦੋਂ ਇਸ ਨੂੰ ਅਪਣਾਇਆ ਗਿਆ ਸੀਗਾ, ਮਤਲਬ ਮੂਲ ਰੂਪ ਦੇ ਵਿੱਚ ਕਿੰਨੇ ਸੀਗੇ। ਤਾਂ ਮੂਲ ਰੂਪ ਦੇ ਵਿੱਚ ਭਾਰਤੀ ਸੰਵਿਧਾਨ ਦੇ ਵਿੱਚ ਜਿਹੜੇ ਆਰਟੀਕਲ ਸੀਗੇ, ਉਹ 395 ਸੀਗੇ। ਜੇ ਆਪਾਂ ਐਟ ਪ੍ਰੈਜ਼ੈਂਟ ਦੀ ਗੱਲ ਕਰੀਏ ਤਾਂ ਇਹਨੂੰ 470 ਪਲੱਸ ਮੰਨਿਆ ਜਾਂਦਾ ਹੈ। ਪਰ ਆਪਾਂ ਨੂੰ ਉਸ ਟਾਈਮ ਪੁੱਛਿਆ ਮੂਲ ਟਾਈਮ ਦਾ, ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ ਆਨਸਰ। ਭਾਰਤੀ ਸੰਵਿਧਾਨ 'ਚ ਕਿੰਨੀਆਂ ਅਨੁਸੂਚੀਆਂ? ਇਹ ਮੈਂ ਸਟਾਰਟਿੰਗ 'ਚ ਹੀ ਡਿਸਕਸ ਕਰਤਾ ਸੀਗਾ। ਭਾਰਤੀ ਸੰਵਿਧਾਨ 'ਚ ਸ਼ੁਰੂ 'ਚ 8 ਸੀਗੀਆਂ ਅਤੇ ਐਟ ਪ੍ਰੈਜ਼ੈਂਟ ਜਿਹੜੀਆਂ ਹੈ ਉਹ 12 ਅਨੁਸੂਚੀਆਂ ਹੈ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ। ਭਾਰਤ ਵਿੱਚ ਸਰਵਉੱਚ ਕਾਨੂੰਨ ਕਿਹੜਾ ਹੈ? ਸੰਸਦ ਦੁਆਰਾ ਬਣਾਏ ਗਏ ਕਾਨੂੰਨ, ਸੁਪਰੀਮ ਕੋਰਟ ਦੇ ਫੈਸਲੇ, ਭਾਰਤ ਦਾ ਸੰਵਿਧਾਨ, ਰਾਸ਼ਟਰਪਤੀ ਦੇ ਆਦੇਸ਼। ਦੇਖੋ, ਭਾਰਤ ਦੇ ਵਿੱਚ ਸਭ ਤੋਂ ਜਿਹੜਾ ਸਰਵਉੱਚ ਹੈ ਤਾਂ ਉਹ ਸਾਡਾ ਸੰਵਿਧਾਨ ਹੀ ਹੈ। ਤਾਂ ਸਾਡਾ ਰਾਈਟ ਆਨਸਰ ਕੀ ਬਣ ਜਾਊਗਾ? ਸੀ। ਕਿਉਂਕਿ ਸਾਰਾ ਜਿਹੜਾ ਸੰਸਦ ਦਾ ਵਰਣਨ ਉਹ ਵੀ ਸਾਡੇ ਸੰਵਿਧਾਨ 'ਚ ਕੀਤਾ ਗਿਆ। ਹਾਂ, ਆਪਾਂ ਹੁਣੇ ਹੀ ਪੜ੍ਹਿਆ ਸੀਗਾ ਆਰਟੀਕਲ ਨੰਬਰ 79। ਅਤੇ ਭਾਰਤ ਦਾ ਜਿਹੜਾ ਸੁਪਰੀਮ ਕੋਰਟ ਆ, 124 ਨੰਬਰ ਆਰਟੀਕਲ ਦੇ ਵਿੱਚ ਹੈ, ਇਹ ਵੀ ਸੰਵਿਧਾਨ ਦੇ ਵਿੱਚ ਹੈ। ਰਾਸ਼ਟਰਪਤੀ ਦੇ ਆਦੇਸ਼, ਰਾਸ਼ਟਰਪਤੀ ਨਾਲ ਰਿਲੇਟਡ ਜਿਹੜੇ 52 ਨੰਬਰ ਤੋਂ ਆਰਟੀਕਲ ਸ਼ੁਰੂ ਹੋ ਜਾਂਦੇ ਆ, ਜਿਹੜੇ 62 ਤੱਕ ਚੱਲਦੇ ਅੱਗੇ। ਤਾਂ ਇਸ ਤਰੀਕੇ ਜਿਹੜਾ ਸਭ ਤੋਂ ਸਰਵਉੱਚ ਆ ਭਾਰਤ ਦਾ ਸੰਵਿਧਾਨ ਆ, ਕਿਉਂਕਿ ਸੰਵਿਧਾਨ ਦੇ ਅਕੋਰਡਿੰਗ ਹੀ ਸਾਰਾ ਕੁਝ ਚੱਲਦਾ ਹੈ। ਸੰਵਿਧਾਨ ਦੀ ਸਰਵਉੱਚਤਾ ਭਾਰਤੀ ਸੰਵਿਧਾਨ ਦੀ ਕਿਹੋ ਜਿਹੀ ਵਿਸ਼ੇਸ਼ਤਾ ਹੈ? ਲਚੀਲਾਪਣ ਹੈ, ਕਠੋਰ ਹੈ, ਲਿਖਤੀ ਸੰਵਿਧਾਨ ਹੈ ਜਾਂ ਸੰਸਦੀ ਪ੍ਰਭੂਸੱਤਾ ਹੈ? ਤਾਂ ਦੇਖੋ, ਸੰਵਿਧਾਨ ਦੀ ਸਰਵਉੱਚਤਾ ਦੀ ਸਭ ਤੋਂ ਜੇ ਆਪਾਂ ਮੇਨ ਵਿਸ਼ੇਸ਼ਤਾ ਦੀ ਗੱਲ ਕਰੀਏ ਤਾਂ ਇਹ ਲਿਖਤੀ ਸੰਵਿਧਾਨ ਹੈ, ਕਿਉਂਕਿ ਲਿਖਤੀ ਸੰਵਿਧਾਨ ਹੈ ਤਾਂ ਤਾਂ ਹੀ ਇਸ ਦੀ ਜਿਹੜੀ ਹੈ ਸਰਵਉੱਚਤਾ ਹੈ। ਅਤੇ ਜੇ ਸਾਡੇ ਕੋਲ ਲਿਖਤੀ ਸੰਵਿਧਾਨ ਹੀ ਨਾ ਹੁੰਦਾ ਤਾਂ ਫਿਰ ਇਸ ਦੀ ਸਰਵਉੱਚਤਾ ਕਿਵੇਂ ਹੁੰਦੀ? ਹਾਂ, ਠੀਕ ਹੈ, ਇਹਦੇ 'ਚ ਲਚਕੀਲਾਪਣ ਹੈ, ਪਰ ਆਪਣਾ ਜਿਹੜਾ ਮੇਨ ਆਨਸਰ ਬਣਦਾ, ਸਭ ਤੋਂ ਮੁੱਖ ਚੀਜ਼ ਆ, ਉਹ ਸੀ ਬਣੂਗਾ ਆਪਣੇ ਕੋਲ। ਭਾਰਤੀ ਸੰਵਿਧਾਨ 'ਚ ਸ਼ੋਧ ਦੀ ਪ੍ਰਕਿਰਿਆ ਕਿਹੜੇ ਦੇਸ਼ ਤੋਂ ਲਈ ਆ ਅਸੀਂ? ਤਾਂ ਸ਼ੋਧ ਦੀ ਪ੍ਰਕਿਰਿਆ ਦੀ ਗੱਲ ਕਰੀਏ ਕੈਨੇਡਾ ਤੋਂ, ਦੱਖਣੀ ਅਫਰੀਕਾ ਤੋਂ, ਆਸਟ੍ਰੇਲੀਆ ਤੋਂ ਜਾਂ ਜਰਮਨੀ ਤੋਂ, ਤਾਂ ਇਹ ਅਸੀਂ ਸਾਊਥ ਅਫਰੀਕਾ ਤੋਂ ਲਈ ਆ।
ਤਾਂ ਆਰਟੀਕਲ ਨੰਬਰ 368 ਦੇ ਤਹਿਤ ਅਸੀਂ ਜਿਹੜਾ ਸੰਵਿਧਾਨ ਦੇ ਵਿੱਚ ਸੋਧ ਕਰ ਸਕਦੇ ਹਾਂ, ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ ਹੈ। ਔਰ ਇਹ ਅਸੀਂ ਕਿੱਥੋਂ ਅਡਾਪਟ ਕੀਤਾ ਹੈ? ਦੱਖਣੀ ਅਫਰੀਕਾ ਤੋਂ। ਭਾਰਤ ਵਿੱਚ ਨਿਆਂਪਾਲਿਕਾ ਦੀ ਆਜ਼ਾਦੀ ਦਾ ਸਿਧਾਂਤ ਕਿੱਥੋਂ ਲਿਆ ਭਾਰਤ ਨੇ? ਬ੍ਰਿਟੇਨ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ ਜਾਂ ਆਇਰਲੈਂਡ ਤੋਂ? ਤਾਂ ਜਿਹੜੀ ਜੁਡੀਸ਼ਰੀ ਹੈ, ਇੰਡੀਪੈਂਡੈਂਸ ਜੁਡੀਸ਼ਰੀ ਹੈ ਵੀ ਅਸੀਂ ਅਮਰੀਕਾ ਤੋਂ ਲਈ ਆ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਨੈਕਸਟ ਕੁਐਸਚਨ, ਭਾਰਤੀ ਸੰਵਿਧਾਨ 'ਚ ਕਿਹੜਾ ਮੌਲਿਕ ਕਰਤੱਵਾਂ ਨਾਲ ਜੁੜਿਆ ਹੈ? ਮੌਲਿਕ ਕਰਤੱਵ ਕਿਹੜੇ ਭਾਗ ਦੇ ਵਿੱਚ ਹੈ? ਭਾਗ ਨੰਬਰ 3, 4, 4A ਜਾਂ 5? ਭਾਗ ਨੰਬਰ ਜਿਹੜਾ 3 ਹੈ, ਇਹਦਾ ਆਨਸਰ ਹੋ ਨਹੀਂ ਸਕਦਾ, ਕਿਉਂਕਿ ਭਾਗ ਨੰਬਰ 3 ਦੇ ਵਿੱਚ ਤਾਂ ਸਾਡੇ ਕੀ ਆ, ਜਿਹੜਾ ਫੰਡਾਮੈਂਟਲ ਰਾਈਟ ਆ। ਭਾਗ ਨੰਬਰ 4 ਦੇ ਵਿੱਚ Directive Principle of State Policy ਹੈ, ਇਹ ਵੀ ਨਹੀਂ ਹੋ ਸਕਦਾ। ਤਾਂ ਆਪਣਾ ਰਾਈਟ ਆਨਸਰ ਬਣੂਗਾ ਭਾਗ ਨੰਬਰ 4A, ਆਪਣਾ ਆਨਸਰ ਬਣੂਗਾ ਸੀ। ਤਾਂ ਜੇ ਆਪਾਂ ਇਹਨਾਂ ਮੌਲਿਕ ਕਰਤੱਵਾਂ ਦੀ ਗੱਲ ਕਰੀਏ ਤਾਂ ਇਹ ਭਾਰਤੀ ਸੰਵਿਧਾਨ 'ਚ ਪਹਿਲਾਂ ਹੈ ਨਹੀਂ ਸੀਗੇ। ਇਹਨਾਂ ਨੂੰ 42 ਅਮੈਂਡਮੈਂਟ 1976 ਦੇ ਵਿੱਚ ਜੋੜਿਆ ਗਿਆ ਸੀ, ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ 'ਤੇ ਜੋੜਿਆ ਗਿਆ ਸੀਗਾ ਔਰ ਇਹ ਸਾਡੇ ਭਾਗ ਨੰਬਰ 4A, article number 51A ਦੇ ਵਿੱਚ ਆ। ਤਾਂ ਇਹ ਵੀ ਆਪਾਂ ਨੂੰ ਯਾਦ ਹੋਣਾ ਚਾਹੀਦਾ, ਇਹ ਵੀ ਆਪਾਂ ਨੂੰ ਪੁੱਛ ਸਕਦੇ ਆ। ਦੇਖੋ, ਆਪਾਂ ਇੱਕ ਕੁਐਸਚਨ ਦੇ ਨਾਲ ਤਿੰਨ ਤਿੰਨ ਚਾਰ ਚਾਰ ਕਨਸੈਪਟ ਆ ਜਿਹੜੇ ਉਹ ਹੋਰ ਕਲੀਅਰ ਕਰਦੇ ਚੱਲਾਂਗੇ। ਮੌਲਿਕ ਕਰਤੱਵਾਂ ਨੂੰ ਕਿਸ ਸੋਧ ਦੁਆਰਾ ਭਾਰਤੀ ਸੰਵਿਧਾਨ 'ਚ ਜੋੜਿਆ ਗਿਆ? ਦੇਖੋ, ਆਪਾਂ ਹੁਣੇ ਹੀ ਪੜ੍ਹਿਆ ਸੀ, ਇਹ ਤਾਂ 42 ਅਮੈਂਡਮੈਂਟ 1976 ਦੇ ਵਿੱਚ, ਆਰਟੀਕਲ ਨੰਬਰ 51A, ਭਾਗ ਨੰਬਰ 4A, Swaran Singh committee ਦੀ ਸਿਫਾਰਿਸ਼ ਤੇ। ਭਾਰਤੀ ਸੰਵਿਧਾਨ ਦੀ ਕਿਹੜੀ ਵਿਸ਼ੇਸ਼ਤਾ ਦੱਸਦੀ ਹੈ ਕਿ ਭਾਰਤ ਇੱਕ ਲੋਕਤੰਤਰੀ ਗਣਰਾਜ ਹੈ? ਲੋਕਤੰਤਰੀ ਗਣਰਾਜ ਆਪਾਂ ਪਿਛਲੀ ਵਾਰ ਬਹੁਤ ਵਾਰ ਡਿਸਕਸ ਕਰ ਚੁੱਕੇ ਹਾਂ। ਗਣਰਾਜ ਦਾ ਮਤਲਬ ਕੀ ਹੁੰਦਾ? ਜਿੱਥੇ ਦੇਸ਼ ਦਾ ਮੁਖੀ ਆ ਜਿਹੜਾ, ਉਸ ਦੀ ਚੋਣ ਕੀਤੀ ਜਾਊਗੀ। ਤਾਂ ਇਹ ਕਿਹੜੀ ਵਿਸ਼ੇਸ਼ਤਾ ਜਿਹੜੀ ਦੱਸਦੀ ਆ ਵੀ ਸਾਡਾ ਮਤਲਬ ਜਿਹੜਾ ਲੋਕਤੰਤਰੀ ਗਣਰਾਜ ਹੈ ਭਾਰਤ ਇੱਕ? ਕੀ ਉਹ ਸੰਸਦੀ ਪ੍ਰਣਾਲੀ ਹੈ? ਕੀ ਉਹ ਮੌਲਿਕ ਅਧਿਕਾਰ ਹੈ? ਕੀ ਉਹ ਪ੍ਰਸਤਾਵਨਾ ਹੈ? ਕੀ ਉਹ ਨਿਆਂਪਾਲਿਕਾ ਹੈ? ਤਾਂ ਜੇ ਆਪਾਂ ਇਸ ਲੋਕਤੰਤਰੀ ਗਣਰਾਜ ਦੀ ਗੱਲ ਕਰੀਏ ਤਾਂ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਐਡ ਕੀਤੇ ਗਏ। ਉੱਥੇ ਵਿੱਚ ਪ੍ਰਸਤਾਵਨਾ 'ਚ ਲਿਖਿਆ ਗਿਆ, ਅਸੀਂ ਭਾਰਤ ਦੇ ਲੋਕ ਭਾਰਤ ਨੂੰ ਇੱਕ ਲੋਕਤੰਤਰੀ ਗਣਰਾਜ ਐਲਾਨ ਕਰਦੇ ਹਾਂ। ਤਾਂ ਉਸ ਸਟਾਰਟਿੰਗ ਦੇ ਵਿੱਚ ਲਿਖਿਆ ਹੋਇਆ ਉਹਦੇ, ਇਸ ਕਰਕੇ ਆਪਣਾ ਆਨਸਰ ਕੀ ਬਣੂਗਾ? ਪ੍ਰਸਤਾਵਨਾ। ਨੈਕਸਟ ਕੁਐਸਚਨ ਹੈ, ਸਰਵ ਵਿਆਪਕ ਬਾਲਗ ਮਤ ਅਧਿਕਾਰ, ਜਿਹਨੂੰ ਆਪਾਂ ਵੋਟ ਦਾ ਅਧਿਕਾਰ ਬੋਲ ਦਿੰਦੇ ਹਾਂ, ਤਾਂ ਇਹ ਕਿਹੜੀ ਵਿਸ਼ੇਸ਼ਤਾ ਹੈ ਭਾਰਤੀ ਸੰਵਿਧਾਨ ਦੀ? ਲੋਕਤੰਤਰੀ, ਗਣਰਾਜੀ, ਨਿਰਪੱਖ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ? ਦੇਖੋ, ਜੇ ਅਸੀਂ ਲੋਕਤੰਤਰੀ ਹੈਗੇ ਹਾਂ ਤਾਂ ਤਾਂ ਹੀ ਸਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਨਾ। ਤਾਂ ਆਪਣਾ ਰਾਈਟ ਆਨਸਰ ਕੀ ਬਣੂਗਾ? ਇਹ, ਕਿਉਂਕਿ ਲੋਕਤੰਤਰ ਦਾ ਮਤਲਬ ਕੀ ਹੁੰਦਾ? ਵੀ ਜਿੱਥੇ ਲੋਕ ਜਿਹੜੇ ਆਪ ਸਰਕਾਰ ਚੁਣ ਸਕਦੇ ਆ, ਸਰਕਾਰ ਅਸੀਂ ਵੋਟਾਂ ਪਾ ਕੇ ਖੁਦ ਚੁਣਦੇ ਹਾਂ। ਤਾਂ ਗਣਰਾਜ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ। ਗਣਰਾਜ ਕੀ ਹੁੰਦਾ? ਰਿਪਬਲਿਕ ਕੀ ਹੁੰਦਾ ਹੈ? ਜਿੱਥੇ ਜਿਹੜਾ ਦੇਸ਼ ਦਾ ਮੁਖੀ ਹੈ, ਗਣਰਾਜ ਕੀ ਹੁੰਦਾ? ਦੇਸ਼ ਦਾ ਮੁਖੀ ਆ ਜਿਹੜਾ, ਉਸਦੀ ਕੀ ਹੁੰਦੀ ਆ? ਚੋਣ ਕੀਤੀ ਜਾਂਦੀ ਆ।
ਦੇਸ਼ ਦੇ ਮੁਖੀ ਦੀ ਚੋਣ ਕੀਤੀ ਜਾਂਦੀ ਹੈ, ਤਾਂ ਉਸ ਨੂੰ ਅਸੀਂ ਕੀ ਬੋਲਦੇ ਹਾਂ? ਗਣਰਾਜ ਬੋਲਦੇ ਹਾਂ। ਪਰ ਆਪਣਾ ਰਾਈਟ ਆਨਸਰ ਕੀ ਆ ਜਾਊਗਾ? ਏ। ਐਮਰਜੈਂਸੀ ਪ੍ਰੋਵੀਜ਼ਨਸ ਕਿਹੜੇ ਦੇਸ਼ ਤੋਂ ਲਈਆਂ ਅਸੀਂ? ਸੰਕਟਕਾਲੀਨ ਪ੍ਰਬੰਧ ਜਿਹੜੇ ਹੈ, ਤਾਂ ਐਮਰਜੈਂਸੀ ਜਿਹੜੀਆਂ ਪਾਵਰਾਂ ਹੈ, ਇਹ ਆਰਟੀਕਲ ਨੰਬਰ 352 ਤੋਂ ਲੈ ਕੇ 360 ਤੱਕ ਹੈ। ਤਾਂ ਆਪਾਂ ਇਹ ਦੱਸਣਾ ਵੀ ਕਿਹੜੇ ਦੇਸ਼ ਤੋਂ ਲਈਆਂ, ਜਰਮਨੀ ਦੇ ਵੈਮਰ ਸੰਵਿਧਾਨ ਤੋਂ, ਕੈਨੇਡਾ ਤੋਂ, ਰੂਸ ਤੋਂ, ਜਾਪਾਨ ਤੋਂ। ਤਾਂ ਆਪਣਾ ਰਾਈਟ ਆਨਸਰ ਆ ਜਾਊਗਾ ਏ। ਔਰ 352 ਨੰਬਰ ਆਰਟੀਕਲ ਦੇ ਤਹਿਤ ਅਸੀਂ ਕਿਸੇ ਦੇਸ਼ ਦੇ ਵਿੱਚ ਜਿਹੜੀ ਨੈਸ਼ਨਲ ਐਮਰਜੈਂਸੀ ਲਾ ਸਕਦੇ ਹਾਂ, 56 ਨੰਬਰ ਦੇ ਤਹਿਤ ਕਿਸੇ ਰਾਜ ਦੇ ਵਿੱਚ ਲਾ ਸਕਦੇ ਹਾਂ ਔਰ 360 ਨੰਬਰ ਦੇ ਤਹਿਤ ਜਿਹੜੀ ਹੈ ਫਾਈਨੈਂਸ਼ੀਅਲ ਐਮਰਜੈਂਸੀ ਲੱਗ ਸਕਦੀ ਹੈ। ਤਾਂ ਤਿੰਨ ਤਰ੍ਹਾਂ ਦੀਆਂ ਐਮਰਜੈਂਸੀ ਪਾਵਰ ਹੁੰਦੀਆਂ ਹੈ। ਤਾਂ ਇਹ ਅਸੀਂ ਕਿੱਥੋਂ ਲਈਆਂ ਹੈ? ਜਰਮਨੀ ਦੇ ਵੈਮਰ ਸੰਵਿਧਾਨ ਤੋਂ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ। ਭਾਰਤੀ ਸੰਵਿਧਾਨ ਦਾ ਕਿਹੜਾ ਭਾਗ ਪੰਚਾਇਤੀ ਰਾਜ ਨਾਲ ਸੰਬੰਧਿਤ ਹੈ? 9, 10, 11, 12। ਤਾਂ ਪੰਚਾਇਤੀ ਰਾਜ ਜਿਹੜਾ ਹੈ ਭਾਰਤੀ ਸੰਵਿਧਾਨ ਦੇ ਭਾਗ ਨੰਬਰ 9 ਦੇ ਵਿੱਚ ਹੈ। ਔਰ ਜਿਹੜਾ ਇਹ ਨੌਵਾਂ ਭਾਗ ਜੋੜਿਆ ਗਿਆ ਸੀਗਾ, ਤਾਂ 73 ਅਮੈਂਡਮੈਂਟ ਹੋਈ ਸੀ 1992 ਦੇ ਵਿੱਚ, ਤਾਂ ਉਸ ਨੂੰ ਜਿਹੜਾ ਅਪਲਾਈ ਹੈ ਉਹ 1993 ਦੇ ਵਿੱਚ ਕੀਤਾ ਗਿਆ ਸੀ। ਔਰ ਜਿਹੜਾ ਪੰਚਾਇਤੀ ਰਾਜ ਹੈ, ਤਾਂ ਇਹ 24 ਜਿਹੜਾ ਅਪ੍ਰੈਲ ਨੂੰ ਮਨਾਇਆ ਗਿਆ ਸੀਗਾ, ਕਿਉਂਕਿ 24 ਅਪ੍ਰੈਲ ਨੂੰ ਭਾਰਤ ਦੇ ਵਿੱਚ ਪਹਿਲੀ ਵਾਰੀ ਜਿਹੜਾ ਪੰਚਾਇਤੀ ਰਾਜ ਸਥਾਪਿਤ ਕੀਤਾ ਗਿਆ ਸੀ। ਔਰ ਜਿਹੜੇ ਪੰਚਾਇਤੀ ਰਾਜ ਦੀਆਂ ਪੰਚਾਇਤੀ ਪਹਿਲਾਂ ਚੋਣੀਆਂ, ਪਹਿਲੀ ਵਾਰੀ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ, ਤਾਂ ਉਹ ਰਾਜਸਥਾਨ ਦੇ ਵਿੱਚ ਹੋਈਆਂ ਸੀ 2 ਅਕਤੂਬਰ 1959 ਨੂੰ। ਤਾਂ ਉਸ ਤੋਂ ਬਾਅਦ ਫਿਰ 11 ਅਕਤੂਬਰ 1959 ਨੂੰ ਜਿਹੜਾ ਹੈ ਆਂਧਰਾ ਪ੍ਰਦੇਸ਼ ਦੇ ਵਿੱਚ ਹੋਈਆਂ ਸੀਗੀਆਂ। ਤਾਂ ਪੰਚਾਇਤੀ ਰਾਜ ਉੱਥੇ ਸਭ ਤੋਂ ਪਹਿਲਾਂ ਜਿਹੜਾ ਸ਼ੁਰੂ ਹੋਇਆ ਸੀ। ਤਾਂ ਆਪਣਾ ਰਾਈਟ ਆਨਸਰ ਕੀ ਆ ਜਾਊਗਾ? ਭਾਗ ਨੰਬਰ 9 ਦੇ ਵਿੱਚ ਤੇ 11ਵੀਂ ਅਨੁਸੂਚੀ ਜੋੜੀ ਗਈ ਸੀਗੀ। ਪੰਚਾਇਤੀ ਰਾਜ ਪ੍ਰਣਾਲੀ ਨੂੰ ਕਿਸ ਸੋਧ ਸੰਵਿਧਾਨਕ ਦਰਜਾ ਦਿੱਤਾ ਗਿਆ? ਆਪਾਂ ਹੁਣੇ ਡਿਸਕਸ ਕੀਤਾ, 73 ਅਮੈਂਡਮੈਂਟ ਸੀਗੀ, 1992 ਦੀ ਸੀਗੀ, ਪਰ ਅਪਲਾਈ ਕਦੋਂ ਹੋਈ ਸੀ? 1993 ਦੇ ਵਿੱਚ ਹੋਈ ਸੀਗੀ। ਔਰ ਭਾਰਤ ਦੇ ਵਿੱਚ ਜਿਹੜਾ ਪੰਚਾਇਤੀ ਰਾਜ ਦਿਵਸ ਮਨਾਇਆ ਜਾਂਦਾ, ਉਹ 24 ਅਪ੍ਰੈਲ ਨੂੰ ਮਨਾਇਆ ਜਾਂਦਾ। ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ। ਨੈਕਸਟ ਕੁਐਸਚਨ ਹੈ, ਸ਼ਹਿਰੀ ਸਥਾਨਕ ਸਰਕਾਰਾਂ ਨੂੰ ਕਿਸ ਸੰਵਿਧਾਨਕ ਦਰਜਾ ਦਿੱਤਾ ਗਿਆ ਸੀਗਾ, ਕਿਹੜੀ ਸੋਧ ਰਾਹੀਂ? 73 ਰਾਹੀਂ ਪੰਚਾਇਤਾਂ ਨੂੰ ਦਿੱਤਾ ਗਿਆ ਸੀ, 74 ਜਿਹੜਾ ਹੈ ਉਹ ਸ਼ਹਿਰਾਂ ਨੂੰ ਦਿੱਤਾ ਗਿਆ ਸੀ, ਇਹ ਵੀ 1993 ਸੀ। ਭਾਰਤੀ ਸੰਵਿਧਾਨ ਵਿੱਚ ਜੁਡੀਸ਼ੀਅਲ ਰਿਵਿਊ ਦੀ ਧਾਰਨਾ ਕਿੱਥੋਂ ਲਈ ਗਈ ਹੈ? ਤਾਂ ਜਿਹੜੇ ਭਾਰਤ ਨੇ ਜੁਡੀਸ਼ੀਅਲ ਰਿਵਿਊ ਦਾ ਜਿਹੜਾ ਕਨਸੈਪਟ ਲਿਆ, ਬ੍ਰਿਟੇਨ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਤਾਂ ਇਹ ਅਸੀਂ ਕਿੱਥੋਂ ਲਿੱਤਾ ਹੈ? ਅਮਰੀਕਾ ਤੋਂ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਇਹ ਲਾਸਟ ਈਅਰ ਮਾਸਟਰ ਕੇਡਰ ਦੇ ਪੇਪਰ ਦੇ ਵਿੱਚ ਕੁਐਸਚਨ ਆਇਆ ਸੀਗਾ।
ਔਰ ਜੇ ਜੁਡੀਸ਼ੀਅਲ ਰਿਵਿਊ ਦੀ ਗੱਲ ਕੀਤੀ ਜਾਵੇ, ਕਈ ਵਾਰ ਉਲਝਾ ਵੀ ਲੈਂਦੇ ਆ ਵੀ ਇਹ ਭਾਰਤ ਦੇ ਵਿੱਚ ਹੈ ਜਾਂ ਅਮਰੀਕਾ 'ਚ ਹੈ, ਤਾਂ ਭਾਰਤ 'ਚ ਵੀ ਹੈ, ਅਮਰੀਕਾ 'ਚ ਵੀ ਹੈ। ਉਸ ਦਾ ਵਰਣਨ ਕਿੱਥੇ ਕੀਤਾ ਗਿਆ, ਆਪਾਂ ਨੂੰ ਇਹ ਵੀ ਪੁੱਛਿਆ ਜਾ ਸਕਦਾ। ਤਾਂ ਆਰਟੀਕਲ ਨੰਬਰ 13 ਦੇ ਵਿੱਚ ਜੁਡੀਸ਼ੀਅਲ ਰਿਵਿਊ ਦਾ ਜਿਹੜਾ ਵਰਣਨ ਕੀਤਾ ਗਿਆ ਹੈ। ਜੇ ਕੋਈ ਸਾਨੂੰ ਲੱਗਦਾ ਵੀ ਜਿਹੜਾ ਕਾਨੂੰਨ ਆ ਉਹ ਸਾਡੇ ਅਕੋਰਡਿੰਗ ਸਹੀ ਨਹੀਂ ਬਣਿਆ ਗਾ, ਤਾਂ ਅਸੀਂ ਉਹਦੀ ਸਮੀਖਿਆ ਕਰ ਸਕਦੇ ਹਾਂ ਦੁਬਾਰਾ, ਉਸ ਨੂੰ ਜੁਡੀਸ਼ੀਅਲ ਰਿਵਿਊ ਬੋਲਦੇ ਆ। ਕਿਹੜਾ ਆਰਟੀਕਲ ਸੰਵਿਧਾਨਕ ਉਪਚਾਰਾਂ ਦੇ ਅਧਿਕਾਰ ਨਾਲ ਸੰਬੰਧਿਤ ਹੈ? ਤਾਂ ਆਪਾਂ ਨੂੰ 19, 32, 21 ਜਾਂ 14। ਦੇਖੋ, ਜਿਹੜਾ 19 ਨੰਬਰ ਹੈ, ਇਹਦੇ ਵਿੱਚ 6 ਤਰ੍ਹਾਂ ਦੀ ਸੁਤੰਤਰਤਾ ਦਿੱਤੀ ਗਈ ਹੈ, ਇਹਦਾ ਆਨਸਰ ਨਹੀਂ ਹੋ ਸਕਦਾ। 32 ਨੰਬਰ ਜਿਹੜਾ ਆਪਣਾ ਰਾਈਟ ਆਨਸਰ ਹੈ, ਬੀ ਆਨਸਰ ਆਪਣਾ ਰਾਈਟ ਆਨਸਰ ਬਣ ਜੂਗਾ। 21 ਨੰਬਰ ਦੀ ਗੱਲ ਕਰੀਏ ਤਾਂ ਇਹ ਜਿਹੜਾ ਜੀਵਨ ਦੇ ਅਧਿਕਾਰ ਨਾਲ ਸੰਬੰਧਿਤ ਹੈ। 14 ਨੰਬਰ ਦੇ ਵਿੱਚ ਗੱਲ ਕੀਤੀ ਗਈ ਹੈ ਸਮਾਨਤਾ ਦੇ ਅਧਿਕਾਰ ਦੀ, ਤਾਂ ਆਪਣਾ ਰਾਈਟ ਆਨਸਰ ਕੀ ਬਣ ਜੂਗਾ? ਬੀ। ਦੇਖੋ, ਇੱਕ ਕੁਐਸਚਨ ਨਾਲ ਰਿਲੇਟਡ ਆਪਾਂ ਚਾਰ ਕਨਸੈਪਟ ਕਰ ਚੁੱਕੇ ਹਾਂ। ਭਾਰਤੀ ਸੰਵਿਧਾਨ ਦੀ ਕਿਹੜੀ ਵਿਸ਼ੇਸ਼ਤਾ ਭਾਰਤ ਨੂੰ ਇੱਕ ਗਣਰਾਜ ਬਣਾਉਂਦੀ ਹੈ? ਦੇਖੋ, ਜਿਹਨੂੰ ਗਣਰਾਜ ਦਾ ਮਤਲਬ ਪਤਾ ਵੀ ਜਿੱਥੇ ਦੇਸ਼ ਦਾ ਜਿਹੜਾ ਮੁਖੀ ਆ, ਰਾਸ਼ਟਰਪਤੀ, ਉਸ ਦੀ ਚੋਣ ਹੋਊਗੀ, ਤਾਂ ਉਹ ਇਸ ਦਾ ਆਨਸਰ ਲੱਭ ਦੂਗਾ ਪਹਿਲੀਆਂ 'ਚ ਹੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜੂਗਾ? ਏ, ਕਿਉਂਕਿ ਗਣਰਾਜ ਕੀ ਹੁੰਦਾ? ਜਿੱਥੇ ਦੇਸ਼ ਦੇ ਮੁਖੀ ਦੀ ਚੋਣ ਹੁੰਦੀ ਹੈ। ਭਾਰਤੀ ਸੰਵਿਧਾਨ 'ਚ ਕਿੰਨੇ ਤਰ੍ਹਾਂ ਦੀਆਂ ਐਮਰਜੈਂਸੀਆਂ ਹਨ? 2, 3, 4, 5। ਇਹ ਆਪਾਂ ਪਿਛਲੇ ਕੁਐਸਚਨ ਦੇ ਵਿੱਚ ਡਿਸਕਸ ਕੀਤਾ ਸੀਗਾ। ਤਾਂ ਭਾਰਤੀ ਸੰਵਿਧਾਨ ਦੇ ਵਿੱਚ ਜਿਹੜੀਆਂ ਹੈ 3 ਆਪਣੇ ਕੋਲੇ ਐਮਰਜੈਂਸੀ ਪਾਵਰਾਂ ਹੈ, ਤਿੰਨ ਤਰ੍ਹਾਂ ਦੀ ਐਮਰਜੈਂਸੀ ਪਾਵਰ ਹੁੰਦੀ ਹੈ। 352 ਨੰਬਰ ਆਰਟੀਕਲ ਦੇ ਤਹਿਤ ਆਪਾਂ ਕਿਸੇ ਦੇਸ਼ ਦੇ ਵਿੱਚ ਲਾ ਸਕਦੇ ਹਾਂ, 356 ਦੇ ਤਹਿਤ ਕਿਸੇ ਰਾਜ ਵਿੱਚ, ਔਰ 360 ਦੇ ਤਹਿਤ ਅਸੀਂ ਜਿਹੜਾ ਹੈ ਫਾਈਨੈਂਸ਼ੀਅਲ ਐਮਰਜੈਂਸੀ ਲਗਾ ਸਕਦੇ ਹਾਂ। ਨੈਕਸਟ ਕੁਐਸਚਨ ਹੈ, ਭਾਰਤੀ ਸੰਵਿਧਾਨ ਦੁਆਰਾ ਕਿਹੜੀ ਭਾਸ਼ਾ ਨੂੰ ਅਧਿਕਾਰਤ ਭਾਸ਼ਾ ਦਾ ਦਰਜਾ ਦਿੱਤਾ ਗਿਆ ਹੈ? ਤਾਂ ਬੰਗਾਲੀ, ਹਿੰਦੀ, ਅੰਗਰੇਜ਼ੀ, ਪੰਜਾਬੀ। ਤਾਂ ਆਪਣਾ ਰਾਈਟ ਆਨਸਰ ਬਣ ਜੂਗਾ ਹਿੰਦੀ, ਕਿਉਂਕਿ ਆਪਣੇ ਸੰਵਿਧਾਨ ਦੇ ਵਿੱਚ ਆਰਟੀਕਲ ਨੰਬਰ 343 ਦੇ ਵਿੱਚ ਵੀ ਜਿਹੜਾ ਹੈ ਹਿੰਦੀ ਨੂੰ ਰਾਜ ਭਾਸ਼ਾ ਬਣਾਉਣ ਦੀ ਗੱਲ ਕੀਤੀ ਗਈ ਹੈ। ਨੈਕਸਟ ਕੁਐਸਚਨ, ਸੰਵਿਧਾਨ ਸਭਾ ਦੀ ਪਹਿਲੀ ਬੈਠਕ ਕਦੋਂ ਹੋਈ? ਲਾਸਟ ਈਅਰ ਪੀਐਸ ਟੈਟ ਦੇ ਵਿੱਚ ਕੁਐਸਚਨ ਆਇਆ ਸੀਗਾ। ਤਾਂ ਪਹਿਲੀ ਮੀਟਿੰਗ ਕਦੋਂ ਹੋਈ ਸੀ? 9 ਦਸੰਬਰ 1946 ਨੂੰ। ਆਪਣਾ ਰਾਈਟ ਆਨਸਰ ਕੀ ਬਣ ਜੂਗਾ? ਏ। ਤਾਂ 26 ਜਨਵਰੀ 1949 ਨੂੰ ਕੁਛ ਨਹੀਂ ਸੀਗਾ। 15 ਅਗਸਤ 1947 ਨੂੰ ਅਸੀਂ ਆਜ਼ਾਦ ਹੋ ਗਏ ਸੀ। 26 ਨਵੰਬਰ 1949 ਨੂੰ ਸਾਡਾ ਸੰਵਿਧਾਨ ਜਿਹੜਾ ਹੈ ਅਡੋਪਟ ਕੀਤਾ ਗਿਆ ਸੀ, ਬਣ ਕੇ ਤਿਆਰ ਹੋ ਗਿਆ ਸੀਗਾ। ਡਰਾਫਟਿੰਗ ਕਮੇਟੀ ਦੇ ਚੇਅਰਮੈਨ ਕੌਣ ਸੀਗੇ? ਮੋਸਟ ਇੰਪੋਰਟੈਂਟ ਕੁਐਸਚਨ ਆ। Drafting committee: doctor Rajendra Prasad, Pandit Jawahar Lal Nehru, doctor B R Ambedkar, Sardar Vallabh Bhai Patel. ਤਾਂ ਡਰਾਫਟਿੰਗ ਕਮੇਟੀ ਦੇ ਜਿਹੜੇ ਚੇਅਰਮੈਨ ਸੀਗੇ ਉਹ ਕੌਣ ਸੀਗੇ? ਡਾਕਟਰ BR Ambedkar ਸੀਗੇ। ਆਪਣਾ ਰਾਈਟ ਕੀ ਬਣ ਜੂਗਾ ਆਨਸਰ? ਸੀ। ਉਸ ਡਰਾਫਟਿੰਗ ਕਮੇਟੀ ਦੇ ਵਿੱਚ 7 ਮੈਂਬਰ ਸੀਗੇ।
ਔਰ ਜਿਹੜੇ ਇਹ 7 ਮੈਂਬਰ ਸੀਗੇ ਔਰ ਲਗਭਗ 11 ਇਸ ਦੀਆਂ ਮੀਟਿੰਗਾਂ ਹੋਈਆਂ ਸੀਗੀਆਂ, 11 ਸੈਸ਼ਨ ਹੋਏ ਸੀਗੇ। ਨੈਕਸਟ ਕੁਐਸਚਨ, ਭਾਰਤੀ ਸੰਵਿਧਾਨ ਦੇ ਕਿਸ ਭਾਗ ਨੂੰ ਸੰਵਿਧਾਨ ਦੀ ਆਤਮਾ ਤੇ ਦਿਲ ਕਿਹਾ ਗਿਆ ਹੈ? ਪ੍ਰਸਤਾਵਨਾ ਨੂੰ, ਮੌਲਿਕ ਅਧਿਕਾਰਾਂ ਨੂੰ, ਡਾਇਰੈਕਟਿਵ ਪ੍ਰਿੰਸੀਪਲ ਸਟੇਟ ਪਾਲਿਸੀ ਨੂੰ ਜਾਂ ਸੰਵਿਧਾਨਕ ਉਪਚਾਰਾਂ ਦੇ ਅਧਿਕਾਰ ਨੂੰ? ਤਾਂ ਆਰਟੀਕਲ ਨੰਬਰ 32 ਨੂੰ ਜਿਹੜਾ ਹੈ ਸੰਵਿਧਾਨ ਦੀ ਆਤਮਾ ਤੇ ਦਿਲ ਕਿਹਾ ਗਿਆ ਸੀਗਾ ਔਰ ਇਹ ਡਾਕਟਰ BR Ambedkar ਨੇ ਕਿਹਾ ਸੀ। ਇਹ ਵੀ ਲਾਸਟ ਈਅਰ ਮਾਸਟਰ ਕੇਡਰ ਦੇ ਪੇਪਰ ਦੇ ਵਿੱਚ ਕੁਐਸਚਨ ਆਇਆ ਸੀ। ਤਾਂ ਆਪਾਂ ਨੂੰ ਭਾਗ ਵੀ ਪੁੱਛ ਸਕਦੇ ਆ ਕਿਸ ਭਾਗ ਨੂੰ, ਤਾਂ ਭਾਗ ਨੰਬਰ 3 ਨੂੰ। ਭਾਗ ਨੰਬਰ 3 ਕੀ ਆ? ਮੌਲਿਕ ਅਧਿਕਾਰ। ਵੈਸੇ ਤਾਂ ਇਹਦਾ ਜਿਹੜਾ ਆਨਸਰ ਹੈ ਉਹ ਮੌਲਿਕ ਅਧਿਕਾਰ ਹੀ ਬਣਨਾ ਚਾਹੀਦਾ ਹੈ, ਕਿਉਂਕਿ ਕਿਸ ਭਾਗ ਨੂੰ ਪੁੱਛਿਆ ਆਪਾਂ, ਤਾਂ ਭਾਗ ਤਾਂ ਫਿਰ ਮੌਲਿਕ ਅਧਿਕਾਰ ਹੀ ਹੈ, ਕਿਉਂਕਿ ਜਿਹੜਾ ਸੰਵਿਧਾਨਕ ਉਪਚਾਰਾਂ ਦਾ ਅਧਿਕਾਰ ਹੈ ਉਹ ਤਾਂ ਆਪਣੇ ਕੋਲੇ ਆਰਟੀਕਲ ਹੈ ਇੱਕ। ਹਾਂ, ਜੇ ਆਪਾਂ ਨੂੰ ਪੁੱਛਦੇ ਕਿ ਭਾਰਤੀ ਸੰਵਿਧਾਨ ਦੇ ਕਿਹੜੇ ਆਰਟੀਕਲ ਨੂੰ ਸੰਵਿਧਾਨ ਦੀ ਆਤਮਾ ਤੇ ਦਿਲ ਕਿਹਾ ਗਿਆ, ਆਪਾਂ ਮੰਨਦੇ ਸੀ 32। ਤਾਂ ਆਪਾਂ ਇਹਦਾ ਆਨਸਰ ਹੁਣ 2 ਹੀ ਮੰਨ ਕੇ ਚੱਲਾਂਗੇ, ਕਿਉਂਕਿ ਮੌਲਿਕ ਅਧਿਕਾਰਾਂ ਨੂੰ ਹੀ ਸੰਵਿਧਾਨ ਦੀ ਆਤਮਾ ਤੇ ਦਿਲ ਮੰਨਿਆ ਸੀਗਾ। ਸੰਵਿਧਾਨ ਦੇ ਕਿਹੜੇ ਹਿੱਸੇ ਵਿੱਚ ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨਪਾਲਿਕਾ ਵਿੱਚ ਸ਼ਕਤੀਆਂ ਦੀ ਵੰਡ ਦਾ ਜ਼ਿਕਰ ਹੈ? ਕਿੱਥੇ ਇਹ ਗੱਲ ਕੀਤੀ ਗਈ ਹੈ? ਪ੍ਰਸਤਾਵਨਾ 'ਚ? ਪ੍ਰਸਤਾਵਨਾ 'ਚ ਤਾਂ ਇਸ ਤਰੀਕੇ ਦਾ ਕੋਈ ਕੰਸੈਪਟ ਹੀ ਨਹੀਂਗਾ। ਅਨੁਛੇਦਾਂ ਵਿੱਚ, ਹਾਂ ਆਹ ਗੱਲ ਠੀਕ ਆ। ਤਾਂ ਆਰਟੀਕਲਾਂ ਦੇ ਵਿੱਚ ਇਸ ਦਾ ਵਰਣਨ ਕੀਤਾ ਗਿਆ ਹੈ। ਸ਼ਡਿਊਲ ਦੇ ਵਿੱਚ ਇਸ ਦਾ ਕੋਈ ਵਰਣਨ ਨਹੀਂ, ਮੌਲਿਕ ਅਧਿਕਾਰਾਂ 'ਚ ਇਸ ਦਾ ਕੋਈ ਵਰਣਨ ਨਹੀਂ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਭਾਰਤੀ ਸੰਵਿਧਾਨ 'ਚ ਸਿੰਗਲ ਨਾਗਰਿਕਤਾ, ਇਕਹਿਰੀ ਨਾਗਰਿਕਤਾ ਦਾ ਕੰਸੈਪਟ ਅਸੀਂ ਕਿੱਥੋਂ ਲਿਆ? ਅਮਰੀਕਾ ਤੋਂ, ਬ੍ਰਿਟੇਨ ਤੋਂ, ਕੈਨੇਡਾ ਤੋਂ ਜਾਂ ਆਇਰਲੈਂਡ ਤੋਂ? ਤਾਂ ਇਕਹਿਰੀ ਨਾਗਰਿਕਤਾ ਦਾ ਕੰਸੈਪਟ ਕਿੱਥੇ ਆ? ਬ੍ਰਿਟੇਨ ਦੇ ਵਿੱਚ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਬ੍ਰਿਟੇਨ ਕਹਿ ਲਓ, ਕੈਨੇਡਾ ਕਹਿ ਲਓ, ਜਾਂ ਫਿਰ ਆਪਾਂ ਇਹਨੂੰ ਯੂਕੇ ਬੋਲ ਸਕਦੇ ਹਾਂ, ਯੂਨਾਈਟਿਡ ਕਿੰਗਡਮ। ਭਾਰਤੀ ਸੰਵਿਧਾਨ ਕਿਹੜੇ ਸਿਧਾਂਤ 'ਤੇ ਆਧਾਰਿਤ ਹੈ? ਕਾਨੂੰਨ ਦਾ ਸ਼ਾਸਨ, ਬਾਈਬਲ ਦਾ ਸ਼ਾਸਨ, ਰਾਜੇ ਦਾ ਸ਼ਾਸਨ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਦੇਖੋ, ਬਾਈਬਲ ਦਾ, ਰਾਜੇ ਦਾ ਸ਼ਾਸਨ ਤਾਂ ਸਾਡੇ ਕੁਛ ਨਹੀਂ ਆ, ਸਾਡੇ ਕੀ ਚੱਲਦਾ ਏ? ਕਾਨੂੰਨ ਦਾ ਸ਼ਾਸਨ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਏ। ਹਾਂ, ਜਿਹੜਾ ਰਾਜੇ ਦਾ ਸ਼ਾਸਨ ਹੈ ਇੰਗਲੈਂਡ ਦੇ ਵਿੱਚ ਚੱਲਦਾ। ਭਾਰਤੀ ਸੰਵਿਧਾਨ ਦੀ ਕਿਹੜੀ ਵਿਸ਼ੇਸ਼ਤਾ ਕੇਂਦਰ ਨੂੰ ਮਜ਼ਬੂਤ ਕਰ ਦਿੰਦੀ ਹੈ? ਰਾਜਾਂ ਨੂੰ ਵੱਧ ਸ਼ਕਤੀਆਂ, ਜੇ ਆਪਾਂ ਰਾਜਾਂ ਨੂੰ ਵੱਧ ਸ਼ਕਤੀਆਂ ਦੇ ਦਾਂਗੇ ਤਾਂ ਇਹਦੇ ਨਾਲ ਕੇਂਦਰ ਕਿਵੇਂ ਮਜ਼ਬੂਤ ਹੋਊਗਾ? ਤੇ ਇਹ ਤਾਂ ਨਹੀਂ ਹੋ ਸਕਦਾ। ਸੰਕਟਕਾਲੀਨ ਪ੍ਰਬੰਧ, ਦੋਹਰੀ ਨਾਗਰਿਕਤਾ ਜਾਂ ਇਹਨਾਂ ਵਿੱਚੋਂ ਕੋਈ। ਦੋਹਰੀ ਨਾਗਰਿਕਤਾ ਨਾਲ ਵੀ ਕੋਈ ਕੰਸੈਪਟ ਨਹੀਂ ਜੁੜਦਾ। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਸੰਕਟਕਾਲੀਨ ਪ੍ਰਬੰਧ। ਭਾਰਤੀ ਸੰਵਿਧਾਨ ਇੱਕ ਸੁਤੰਤਰ ਸੰਸਥਾ ਵਜੋਂ ਕਿਸ ਦੀ ਸਥਾਪਨਾ ਕਰਦਾ ਹੈ? ਚੋਣ ਕਮਿਸ਼ਨਰ ਦੀ? ਬਿਲਕੁਲ ਕਰਦਾ, ਆਰਟੀਕਲ ਨੰਬਰ 324 ਦੇ ਤਹਿਤ ਕਰਦਾ। ਭਾਰਤ ਦਾ ਕੰਟਰੋਲਰ ਐਂਡ ਆਡੀਟਰ ਜਨਰਲ, ਜਿਹਨੂੰ ਅਸੀਂ ਕੈਗ ਬੋਲਦੇ ਹਾਂ, ਤਾਂ 148 ਨੰਬਰ ਤੋਂ 151 ਤੱਕ ਇਹਦਾ ਵਰਣਨ ਕੀਤਾ ਗਿਆ, ਇਹ ਵੀ ਸਹੀ ਆ। ਔਰ Union Public Service Commission UPSC, article number 315 ਤੋਂ ਲੈ ਕੇ 323 ਤੱਕ, ਤਾਂ ਇਹ ਵੀ ਸਹੀ ਹੈ। ਆਪਣੇ ਸਾਰੇ ਆਨਸਰ ਇਹਦੇ ਬਿਲਕੁਲ ਸਹੀ ਬਣ ਜਾਣਗੇ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਡੀ।
ਚੱਲਦੇ ਹਾਂ ਆਪਣੇ ਨੈਕਸਟ ਕੁਐਸਚਨ। ਕਿੰਨੇ ਪ੍ਰਕਾਰ ਦੀਆਂ ਰਿਟਾਂ ਦਾ ਵਰਣਨ ਕੀਤਾ ਗਿਆ ਸੰਵਿਧਾਨ ਦੇ ਵਿੱਚ? 3, 4, 5। ਤਾਂ ਭਾਰਤੀ ਸੰਵਿਧਾਨ ਦੇ ਵਿੱਚ ਪੰਜ ਤਰ੍ਹਾਂ ਦੀਆਂ ਰਿਟਾਂ ਦਾ ਵਰਣਨ ਕੀਤਾ ਗਿਆ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ, ਹੈਬੀਅਸ ਕਾਰਪਸ, ਮੈਂਡੇਮਸ, ਸਰਟੀਓਰੇਰੀ। ਇਸ ਤਰੀਕੇ ਆਪਣੇ ਕੋਲੇ ਆਪਾਂ ਇਹਨਾਂ ਨੂੰ ਅੱਗੇ ਜਾ ਕੇ ਪੜ੍ਹਾਂਗੇ ਵੀ ਵਿਸਤਾਰ ਦੇ ਵਿੱਚ ਕੀ ਹੁੰਦਾ ਇਹ, ਮੈਂਡੇਮਸ ਰਿਟ ਕੀ ਹੁੰਦੀ ਆ, ਸਰਟੀਓਰੇਰੀ ਕੀ ਹੁੰਦੀ ਆ, ਹੈਬੀਅਸ ਕਾਰਪਸ ਕੀ ਹੁੰਦੀ ਆ, ਸਾਰੀਆਂ ਆਪਾਂ ਅੱਗੇ ਪੜ੍ਹਾਂਗੇ। ਨੈਕਸਟ ਕੁਐਸਚਨ, ਭਾਰਤੀ ਸੰਵਿਧਾਨ ਲਚੀਲਾ ਤੇ ਕਠੋਰ ਹੈ, ਇਹਦਾ ਮੀਨਿੰਗ ਕੀ ਹੈ? ਭਾਰਤੀ ਸੰਵਿਧਾਨ ਜਿਹੜਾ ਹੈ ਲਚੀਲਾ ਹੈ, ਕਠੋਰ ਹੈ, ਇਹ ਆਪਾਂ ਇਹਦੀਆਂ ਵਿਸ਼ੇਸ਼ਤਾਵਾਂ 'ਚ ਪੜ੍ਹਿਆ ਸੀ। ਪਰ ਕੀ ਹੈ, ਇਸ ਨੂੰ ਆਸਾਨੀ ਨਾਲ ਸੋਧਿਆ ਜਾ ਸਕਦਾ ਤਾਂ ਕਰਕੇ ਲਚੀਲਾ ਤੇ ਕਠੋਰ ਹੈ? ਨਹੀਂ। ਇਸ ਨੂੰ ਸੋਧਣਾ ਬਹੁਤ ਮੁਸ਼ਕਲ ਆ? ਨਹੀਂ, ਬਹੁਤ ਮੁਸ਼ਕਲ ਨਹੀਂ ਗਾ, ਕਿਉਂਕਿ ਅਸੀਂ ਇਹ 'ਚ ਸੋਧਾਂ ਕਰ ਸਕਦੇ ਹਾਂ। ਲਗਭਗ 105 ਸੋਧਾਂ ਸੰਵਿਧਾਨ ਦੇ ਵਿੱਚ ਹੋ ਚੁੱਕੀਆਂ। ਇਸ ਨੂੰ ਕੁਝ ਹੱਦ ਤੱਕ ਆਸਾਨੀ ਨਾਲ, ਕੁਝ ਹੱਦ ਤੱਕ ਬੇਮੁਸ਼ਕਲ ਨਾਲ ਸੋਧਿਆ ਜਾਂਦਾ। ਆਹ ਗੱਲ ਬਿਲਕੁਲ ਸਹੀ ਹੈ, ਕਿਉਂਕਿ ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਨੇ ਅਸੀਂ ਬਹੁਤ ਆਸਾਨੀ ਨਾਲ ਸੋਧ ਸਕਦੇ ਹਾਂ, ਕੁਝ ਚੀਜ਼ਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਅਸੀਂ ਟਾਈਮ ਲੱਗਦਾ ਸੋਧਣ 'ਤੇ। ਤਾਂ ਇਹ ਜਿਹੜੇ ਸੰਵਿਧਾਨ ਦੇ ਵਿੱਚ ਸੋਧ ਕਰ ਸਕਦੇ ਹਾਂ, ਤਾਂ ਇਹ ਆਪਾਂ ਪਿੱਛੇ ਪੜ੍ਹ ਕੇ ਆਏ ਹਾਂ। ਅਸੀਂ ਸਾਊਥ ਅਫਰੀਕਾ ਤੋਂ ਇਹ ਅਸੀਂ ਕੰਸੈਪਟ ਲਿਆ। ਭਾਰਤੀ ਸੰਵਿਧਾਨ ਦੇ ਆਰਟੀਕਲ ਨੰਬਰ 368 ਦੇ ਤਹਿਤ ਅਸੀਂ ਕੀ ਕਰ ਸਕਦੇ ਹਾਂ? ਸੰਵਿਧਾਨ ਦੇ ਵਿੱਚ ਸੋਧ ਕਰ ਸਕਦੇ ਹਾਂ। ਮੌਲਿਕ ਅਧਿਕਾਰਾਂ ਨੂੰ ਕਹਿੰਦੇ ਮੁਅੱਤਲ ਕੀਤਾ ਜਾ ਸਕਦਾ ਹੈ ਸਿਵਾਏ, ਮਤਲਬ ਕਿਹੜੇ ਅਧਿਕਾਰਾਂ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਮੁਅੱਤਲ ਕਰ ਸਕਦੇ ਹਾਂ ਅਸੀਂ? 19, 20, 20, 21, 21, 22, 22, 23। ਤਾਂ ਅਸੀਂ 20 ਤੇ 21 ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਮੁਅੱਤਲ ਕਰ ਸਕਦੇ ਹਾਂ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਕਿਸ ਦੇਸ਼ ਦੇ ਸੰਵਿਧਾਨ ਤੋਂ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਨੂੰ ਲਿਆ ਗਿਆ ਹੈ? ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਦਾ ਕੰਸੈਪਟ ਕਿੱਥੋਂ ਲਿਆ? ਜਾਪਾਨ ਤੋਂ, ਅਮਰੀਕਾ ਤੋਂ, ਬ੍ਰਿਟੇਨ ਤੋਂ ਜਾਂ ਫਿਰ ਕੈਨੇਡਾ ਤੋਂ? ਤਾਂ ਜੇ ਆਪਾਂ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਦੀ ਗੱਲ ਕਰੀਏ ਤਾਂ ਇਹ ਭਾਰਤ ਨੇ ਸੰਵਿਧਾਨ ਜਿਹੜਾ ਕੰਸੈਪਟ ਲਿਆ, ਇਹ ਜਾਪਾਨ ਤੋਂ ਲਿਆ ਹੈ। ਭਾਰਤੀ ਸੰਵਿਧਾਨ 'ਚ ਰਾਜਪਾਲ ਦਾ ਅਹੁਦਾ ਕਿਸ ਦੇਸ਼ ਦੇ ਸੰਵਿਧਾਨ ਤੋਂ ਪ੍ਰੇਰਿਤ ਹੈ? ਮਤਲਬ ਰਾਜਪਾਲ ਦਾ ਅਹੁਦਾ ਅਸੀਂ ਕਿੱਥੋਂ ਲਿਆ ਹੈ? ਅਮਰੀਕਾ ਤੋਂ, ਕੈਨੇਡਾ ਤੋਂ, ਆਇਰਲੈਂਡ ਤੋਂ, ਆਸਟ੍ਰੇਲੀਆ ਤੋਂ। ਤਾਂ ਇਹ ਅਸੀਂ ਕਿੱਥੋਂ ਲਿੱਤਾ ਹੈ? ਕੈਨੇਡਾ ਤੋਂ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਔਰ ਜਿਹੜੀ ਰਾਜਪਾਲ ਦੀ ਨਿਯੁਕਤੀ ਕਰਦਾ ਹੈ, ਉਹ ਭਾਰਤ ਦੇ ਰਾਸ਼ਟਰਪਤੀ ਵੱਲੋਂ ਕੀਤੀ ਜਾਂਦੀ ਹੈ। ਭਾਰਤ ਦਾ ਸੰਵਿਧਾਨ ਭਾਰਤ ਦੇ ਨੂੰ ਕਿਹੜੇ ਰੂਪ ਵਿੱਚ ਦਰਸਾਉਂਦਾ ਹੈ? ਯੂਨੀਅਨ ਆਫ ਸਟੇਟਸ, ਰਾਜਾਂ ਦਾ ਸੰਘ, ਰਾਜਾਂ ਦਾ ਫੈਡਰੇਸ਼ਨ, ਇਕਾਤਮਕ ਰਾਜ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਭਾਰਤ ਕੀ ਆ? ਯੂਨੀਅਨ ਆਫ ਸਟੇਟ, ਰਾਜਾਂ ਦਾ ਸੰਘ ਹੈ। ਆਰਟੀਕਲ ਨੰਬਰ 1 ਦੇ ਵਿੱਚ ਇਸ ਦਾ ਵਰਣਨ ਕੀਤਾ ਗਿਆ ਹੈ। ਭਾਰਤ ਕੀ ਹੈ? ਰਾਜਾਂ ਦਾ ਸੰਘ ਹੈ। ਸੰਵਿਧਾਨ ਵਿੱਚ ਕਿਹੜੀ ਪ੍ਰਣਾਲੀ ਲੋਕਾਂ ਨੂੰ ਨੁਮਾਇੰਦਿਆਂ ਦਾ ਚੋਣ ਕਰਨ ਦਾ ਅਧਿਕਾਰ ਦਿੰਦੀ ਹੈ? ਰਾਜਸ਼ਾਹੀ। ਰਾਜਸ਼ਾਹੀ 'ਚ ਤਾਂ ਰਾਜਾ ਹੀ ਬਣੂਗਾ ਫਿਰ।
ਤਾਨਾਸ਼ਾਹੀ, ਡਿਕਟੇਟਰਸ਼ਿਪ ਨਹੀਂ, ਗਣਤੰਤਰ ਜਾਂ ਸੰਸਦੀ ਪ੍ਰਣਾਲੀ। ਤਾਂ ਦੇਖੋ, ਨੁਮਾਇੰਦਿਆਂ ਦੀ ਜਿਹੜੀ ਲੋਕਾਂ ਦੀ ਆਪਾਂ ਚੋਣ ਕਰ ਸਕਦੇ ਹਾਂ, ਉਹ ਅਸੀਂ ਕਿੱਥੇ ਕਰ ਸਕਦੇ ਹਾਂ? ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ ਹੀ ਇਸ ਚੀਜ਼ ਹੋ ਸਕਦੀ ਹੈ ਜਿੱਥੇ ਅਸੀਂ, ਕਿਉਂਕਿ ਡੈਮੋਕ੍ਰੇਸੀ ਦਾ ਮਤਲਬ ਕੀ ਹੈ? ਡੈਮੋਕ੍ਰੇਸੀ ਦਾ ਮਤਲਬ ਹੀ ਇਹ ਹੈ ਵੀ ਅਸੀਂ ਜਿਹੜੀ ਸਰਕਾਰ ਆ, ਉਹਦੀ ਚੋਣ ਖੁਦ ਕਰ ਸਕਦੇ ਹਾਂ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਡੀ ਆਨਸਰ, ਸੰਸਦੀ ਲੋਕਤੰਤਰ, ਪਾਰਲੀਮੈਂਟਰੀ ਡੈਮੋਕ੍ਰੇਸੀ। ਭਾਰਤੀ ਸੰਵਿਧਾਨ ਦੀ ਕਿਹੜੀ ਵਿਸ਼ੇਸ਼ਤਾ ਇਸ ਨੂੰ ਸਮਾਜਿਕ ਅਤੇ ਆਰਥਿਕ ਨਿਆਂ ਪ੍ਰਦਾਨ ਕਰਦੀ ਹੈ? ਮੌਲਿਕ ਅਧਿਕਾਰ, ਮੌਲਿਕ ਕਰਤੱਵ, Directive Principle of State Policy ਜਾਂ ਪ੍ਰਸਤਾਵਨਾ। ਕਿੱਥੇ ਵਰਣਨ ਕੀਤਾ ਗਿਆ ਸਮਾਜਿਕ ਤੇ ਆਰਥਿਕ ਨਿਆਂ ਦਾ, ਆਪਾਂ ਇਹ ਦੱਸਣਾ ਹੈ। ਤਾਂ ਜੇ ਆਪਾਂ ਇਸ ਆਰਥਿਕ ਨਿਆਂ ਦੀ ਗੱਲ ਕਰੀਏ, ਤਾਂ ਇਹ ਭਾਰਤੀ ਸੰਵਿਧਾਨ ਦੇ ਵਿੱਚ ਇਹਦਾ ਕਿੱਥੇ ਵਰਣਨ ਕੀਤਾ ਗਿਆ ਹੈ? ਤਾਂ ਇਹ Directive Principle of State Policy ਦੇ ਵਿੱਚ ਵਰਣਨ ਕੀਤਾ ਗਿਆ ਹੈ। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਭਾਰਤ ਵਿੱਚ ਇੱਕ ਸੰਸਦੀ ਸਰਕਾਰ ਕਿਉਂ ਹੈ? ਕਿਉਂਕਿ ਰਾਸ਼ਟਰਪਤੀ ਕੋਲੇ ਸਾਰੀਆਂ ਸ਼ਕਤੀਆਂ ਨਹੀਂ, ਰਾਸ਼ਟਰਪਤੀ ਕੋਲੇ ਸਾਰੀਆਂ ਸ਼ਕਤੀਆਂ ਨਹੀਂ ਹੈਗੀਆਂ। ਕਾਰਜਪਾਲਿਕਾ ਵਿਧਾਨਪਾਲਿਕਾ ਦੇ ਪ੍ਰਤੀ ਜਵਾਬਦੇਹ ਹੈ। ਹਾਂ, ਇਹ ਗੱਲ ਸਹੀ ਹੈ। ਸੰਸਦੀ ਪ੍ਰਣਾਲੀ ਕਿਉਂ ਆ ਭਾਰਤ ਦੇ ਵਿੱਚ? ਕਿਉਂਕਿ ਜਿਹੜੀ ਕਾਰਜਪਾਲਿਕਾ ਹੈ, ਉਹ ਵਿਧਾਨਪਾਲਿਕਾ ਪ੍ਰਤੀ ਕੀ ਹੈ? ਜਵਾਬਦੇਹ ਹੈ। ਭਾਰਤੀ ਸੰਵਿਧਾਨ 'ਚ ਕਾਨੂੰਨ ਦੇ ਸਾਹਮਣੇ ਸਮਾਨਤਾ ਦਾ ਵਿਚਾਰ ਕਿੱਥੋਂ ਲਿਆ ਗਿਆ ਹੈ? ਕਾਨੂੰਨ ਦੇ ਸਾਹਮਣੇ ਸਮਾਨਤਾ ਆਰਟੀਕਲ ਨੰਬਰ 14 ਦੇ ਵਿੱਚ ਇਹਦਾ ਵਰਣਨ ਕੀਤਾ ਗਿਆ ਹੈ। ਤਾਂ ਇਹ ਕਨਸੈਪਟ ਭਾਰਤ ਨੇ ਕਿੱਥੋਂ ਲਿਆ ਹੈ? ਤਾਂ ਇਹ ਅਸੀਂ ਕਿੱਥੋਂ ਲਿਆ ਹੈ? ਬ੍ਰਿਟੇਨ ਤੋਂ, ਅਮਰੀਕਾ ਤੋਂ, ਫਰਾਂਸ ਤੋਂ, ਕਿੱਥੋਂ ਲਿਆ ਹੈ ਇਹ ਕਨਸੈਪਟ ਭਾਰਤ ਨੇ? ਤਾਂ ਇਹ ਅਸੀਂ ਬ੍ਰਿਟੇਨ ਤੋਂ ਅਡਾਪਟ ਕੀਤਾ ਹੈ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? A answer. Next question, ਸੰਵਿਧਾਨਕ ਸੋਧਾਂ ਲਈ ਕਿਸ ਕਿਸਮ ਦੇ ਬਹੁਮਤ ਦੀ ਲੋੜ ਹੁੰਦੀ ਹੈ? ਜੇ ਮਤਲਬ ਆਪਾਂ ਸੰਵਿਧਾਨ ਦੇ ਵਿੱਚ ਸੋਧ ਕਰਨੀ ਹੈ, ਕਿਹੋ ਜਿਹਾ ਬਹੁਮਤ ਚਾਹੀਦਾ? ਸਧਾਰਨ, ਵਿਸ਼ੇਸ਼, ਰਾਜਾਂ ਦੇ ਨਾਲ ਸਹਿਮਤੀ ਜਾਂ ਬੀ ਤੇ ਸੀ ਦੋਨੇ ਹੀ। ਦੇਖੋ, ਆਪਾਂ ਨੂੰ ਵਿਸ਼ੇਸ਼ ਬਹੁਮਤ ਨਾਲ ਵੀ ਕਰ ਸਕਦੇ ਹਾਂ ਤੇ ਰਾਜਾਂ ਦੀ ਸਹਿਮਤੀ ਦੇ ਨਾਲ ਵੀ ਕਰ ਸਕਦੇ ਹਾਂ। ਰਾਜਾਂ ਦੀ ਸਹਿਮਤੀ ਪਲੱਸ ਵਿਸ਼ੇਸ਼ ਬਹੁਮਤ, ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਡੀ। ਭਾਰਤ ਦੇ ਸੰਵਿਧਾਨ 'ਚ ਮਿਲੇ ਜੁਲੀ ਆਰਥਿਕ ਪ੍ਰਣਾਲੀ ਦਾ ਕਨਸੈਪਟ ਕਿੱਥੋਂ ਲਿਆ? ਮਿਕਸਡ ਇਕਨੋਮੀ। ਮਿਕਸਡ ਇਕਨੋਮੀ ਕਿੱਥੇ ਹੈ? ਪ੍ਰਸਤਾਵਨਾ 'ਚ, ਮੌਲਿਕ ਅਧਿਕਾਰਾਂ 'ਚ, ਡਾਇਰੈਕਟਿਵ ਪ੍ਰਿੰਸੀਪਲ ਆਫ ਸਟੇਟ। ਦੇਖੋ, ਜਿਹੜੀ ਆਰਥਿਕ ਪ੍ਰਣਾਲੀ ਹੈ, ਉਹ related he Directive Principle of State Policy ਦੇ ਨਾਲ ਹੈ। ਤਾਂ ਆਪਣਾ ਰਾਈਟ ਆਨਸਰ ਸੀ ਹੀ ਬਣੂਗਾ। ਨੈਕਸਟ ਕੁਐਸਚਨ, ਭਾਰਤੀ ਸੰਵਿਧਾਨ ਵਿੱਚ ਕਾਨੂੰਨਾਂ ਦੀ ਸਮਾਨ ਸੁਰੱਖਿਆ, ਇਕੁਅਲ ਪ੍ਰੋਟੈਕਸ਼ਨ ਆਫ ਲਾ the concept ਕਿੱਥੋਂ ਲਿਆ ਗਿਆ? ਬ੍ਰਿਟੇਨ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ ਜਾਂ ਫਰਾਂਸ ਤੋਂ? ਤਾਂ ਇਹ ਭਾਰਤ ਨੇ ਕਿੱਥੋਂ ਲਿਆ ਏ? ਅਮਰੀਕਾ ਤੋਂ। ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ ਆਨਸਰ ਬਣ ਜਾਊਗਾ ਇਹਦਾ।
ਤਾਂ ਇਹ ਆਪਣਾ ਕੀ ਬਣ ਜਾਊਗਾ? B answer. Last question, ਭਾਰਤੀ ਸੰਵਿਧਾਨ ਦੀ ਕਿਹੜੀ ਵਿਸ਼ੇਸ਼ਤਾ ਕੇਂਦਰ ਅਤੇ ਰਾਜਾਂ ਵਿਚਕਾਰ ਸ਼ਕਤੀਆਂ ਦੀ ਵੰਡ ਕਰਦੀ ਹੈ? ਤਾਂ ਦੇਖੋ, ਸ਼ਕਤੀਆਂ ਦੀ ਵੰਡ ਕਿੱਥੇ ਹੁੰਦੀ ਹੈ? ਫੈਡਰਲ ਸਿਸਟਮ 'ਚ। ਫੈਡਰਲ ਸਿਸਟਮ ਦਾ ਮਤਲਬ ਹੀ ਹੁੰਦਾ ਅੱਧੀਆਂ ਪਾਵਰਾਂ ਕੇਂਦਰਾਂ ਕੋਲੇ, ਅੱਧੀਆਂ ਪਾਵਰਾਂ ਰਾਜਾਂ ਕੋਲੇ। ਤਾਂ ਆਪਣਾ ਰਾਈਟ ਆਨਸਰ ਬੀ ਬਣ ਜਾਊਗਾ, ਸੰਘਾਤਮਕ ਪ੍ਰਣਾਲੀ ਬਣ ਜਾਊਗਾ। ਤਾਂ ਇਹ ਅੱਜ ਦੀ ਆਪਣੀ ਕਲਾਸ ਸੀ। ਅੱਜ ਦੀ ਆਪਣੀ ਕਲਾਸ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇਸ ਕਲਾਸ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ। Thank you so much.